ਐਸਪੀ ਹੈੱਡਕੁਆਰਟਰ ਜੁਗਰਾਤ ਸਿੰਘ ਨੇ ਇੱਕ ਵਾਰ ਫਿਰ ਸੜਕ ਕਿਨਾਰੇ ਨਜਾਇਜ਼ ਕਬਜ਼ੇ ਕਰਨ ਵਾਲੇ ਅਤੇ ਦੁਕਾਨ ਅੱਗੇ ਰੇੜੀਆਂ ਲਗਾਉਣ ਵਾਲੇ ਦੁਕਾਨਦਾਰਾਂ ਤੇ ਸੜਕ ਕਿਨਾਰੇ ਨਜਾਇਜ਼ پارکਿੰਗ ਕਰਨ ਵਾਲਿਆਂ ਨੂੰ ਭਾਜਣਾ ਪਾ ਦਿੱਤੀਆਂ ਉਹਨਾਂ ਨੇ ਦੁਕਾਨਦਾਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਕਿ ਦੁਕਾਨ ਦੇ ਬਾਹਰ ਸਮਾਨ ਲਗਾ ਕੇ ਟ੍ਰੈਫਿਕ ਸਮੱਸਿਆ ਨੂੰ ਉਦਾਵਾ ਨਾ ਦੇਣ ਉਥੇ ਟ੍ਰੈਫਿਕ ਪੁਲਿਸ ਇੰਚਾਰਜ ਅਤੇ ਥਾਣਾ ਸਿਟੀ ਗੁਰਦਾਸਪੁਰ ਦੇ ਮੁਖੀ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਕਿ ਇਹਨਾਂ ਦੁਕਾਨਦਾਰਾਂ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਆਸ ਤੇ ਜਗਾ ਜੀ ਨਾ ਬਲੌਕ ਕਰਵਾਉਂਦੇ ਕਿ ਸੋਣੇ ਨੂੰ ਹੋਣੀ ਹੈ ਕਿ ਉਹ ਮਨੇ ਕਰਾਉਂਦੀ ਨਹੀਂ ਕਿ ਮੈਂ ਜਿਹੜੀ ਦੇਖਾ ਸੀ ਮਨੇ ਕਰ ਦਿੱਤਾ ਉਹ ਆਪ ਜੀ ਰੈਡੀ ਕੱਟ ਦੀ ਚੈਲੰਜ ਤੇ ਮੈਂ ਰੈਡੀ ਦੁਬਾਰਾ ਇਸ ਤੇ ਦੇਖੀ ਕਿ ਮੇਰੇ ਦੇਖੇ ਵਿੱਚ ਅੰਦਰ ਆ ਰਿਹਾ ਹੈ ਹੈ ਲੇਕਿਨ ਉਹ ਕਾਰ ਚੈੱਕ ਤੇ ਗ੍ਰੈਂਟ ਲੱਗਦੇ ਕੋਣ ਜਿੰਨੇ ਵਾਰ ਤੁਹਾਡੇ ਘਰੇ ਤੁਹਾਡੇ ਬਾਹਰ ਬੰਦੇ ਤੁਹਾਨੂੰ ਰੈਡੀ ਕਰਦੇ ਹੋਣਗੇ ਬਸ ਤੁਸੀਂ ਕਿੱਥੇ ਲੱਗਦੇ ਹੋ ਜਦੋਂ ਨਾਲ ਉਹ ਇੱਕ ਕੰਮ ਗ੍ਰੈਂਟ ਬਣਾਉਂਦਾ ਕੋਰਟ ਦੇਖੋ ਆਪ ਜਿਹਾ ਤੋਂ ਇਹ ਤੁਹਾਨੂੰ ਕਹਿੰਦਾ ਕਿ ਅੱਜ ਸਾਨੂੰ ਬਾਰ-ਬਾਰ ਪਬਲਿਕ ਦੀਆਂ ਜਿਹੜੀਆਂ ਆ ਉਹ ਕੰਪਲੇਂਟਸ ਮਿਲ ਰਹੀਆਂ ਸੀਗੀਆਂ ਕਿ ਹਨੂਮਾਨ ਚੌਂਕ ਦੇ ਵਿੱਚ ਜਿਹੜੇ ਆ ਉਹ ਪਾਰਕਿੰਗ ਜਿਹੜੀ ਆ ਰੋਡ ਦੇ ਉੱਪਰ ਕੀਤੀ ਜਾਂਦੀ ਹੈ ਔਰ ਜਦ ਅਸੀਂ ਆਣ ਕੇ ਇਸ ਚੀਜ਼ ਦੇ ਬਾਰੇ ਪੜਤਾਲ ਕੀਤੀ ਤਾਂ ਉਹ ਵਾਕਈ ਜਿਹੜੀ ਉਹ ਗੱਲ ਸਹੀ ਪਾਈ ਗਈ ਰੋਡ ਦੇ ਉੱਪਰ ਖੜੀਆਂ ਗੱਡੀਆਂ ਤੇ ਚਲਾਨ ਵੀ ਕੀਤੇ ਗਏ ਬਟ ਉਹਨਾਂ ਦੀ ਜਦੋਂ ਪ੍ਰੋਬਲਮ ਸੁਣੀ ਗਈ ਉਹਦਾ ਅਸਲ ਕਾਰਨ ਇਹ ਹੈਗਾ ਕਿ ਜਿਹੜੀਆਂ ਇੱਥੇ ਸ਼ਾਪਸ ਹੈਗੀਆਂ ਨੇ ਉਹਨਾਂ ਸ਼ਾਪਸ ਦੇ ਜਿਹੜੇ ਸ਼ਾਪਕੀਪਰ ਦੇ ਜਿਹੜੇ ਓਨਰਸ ਨੇ ਯਾਨੀ ਦੇ ਸ਼ੌਪਕੀਪਰਸ ਨੇ ਜਿਹੜੇ ਉਹ ਆਪਣੀ ਦੁਕਾਨ ਦਾ ਸਮਾਨ ਜਿਹੜਾ ਆ ਉਹ ਜਿੱਥੇ ਪਬਲਿਕ ਵਾਸਤੇ ਪਾਰਕਿੰਗ ਦੀ ਜਗ੍ਹਾ ਛੱਡੀ ਗਈ ਉਹਦੇ ਵਿੱਚ ਰੱਖਦੇ ਨੇ ਜਿਸ ਕਾਰਨ ਜਿਹੜੀਆਂ ਗੱਡੀਆਂ ਨੇ ਉਹ ਫਿਰ ਰੋਡ ਦੇ ਉੱਪਰ ਪਾਰਕ ਹੋ ਜਾਂਦੀ ਜਿਹਦੇ ਨਾਲ ਆਉਣ ਜਾਣ ਦੇ ਵਿੱਚ ਜਿਹੜੇ ਲੋਕ ਇੱਥੇ ਬਾਜ਼ਾਰ ਦੇ ਵਿੱਚ ਆਉਂਦੇ ਨੇ ਜਾਂ ਜਿਹੜੇ ਰਾਹੀਰ ਨੇ ਉਹਨਾਂ ਨੂੰ ਕਾਫੀ ਸਮੱਸਿਆ ਜਿਹੜੀ ਆ ਉਹ ਪੈਦਾ ਹੁੰਦੀ ਸੀ ਤੋਂ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਰਿਕਵੈਸਟ ਵੀ ਕੀਤੀ ਹੈ ਸਾਰਿਆਂ ਨੂੰ ਕਿ ਆਪਣਾ ਆਪਣਾ ਸਮਾਨ ਜਿਹੜਾ ਆ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ ਪਹਿਲਾਂ ਵੀ ਅਸੀਂ ਟਾਈਮ ਬਾ ਟਾਈਮ ਇਹਨਾਂ ਨੂੰ ਜਿਹੜੀ ਰਿਕਵੈਸਟ ਕਰਦੇ ਰਹਿੰਦੇ ਆ ਔਰ ਫਿਲਹਾਲ ਅਗਰ ਜ ਜੋ ਅਸੀਂ ਆਪਦੀਆਂ ਗੱਡੀਆਂ ਦੇ ਵਿੱਚ ਰੱਖੀ ਉਹ ਕਾਨੂੰਨ ਦੇ ਮੁਤਾਬਕ ਜਿਹੜਾ ਆ ਉਹ ਜਮ੍ਹਾਂ ਕਰਵਾਇਆ ਜਾਏਗਾ ਔਰ ਇਹਨਾਂ ਨੂੰ ਜਿਹੜਾ ਹੈਗਾ ਉਸ ਦੀ ਪੈਨਲਟੀ ਪਵੇਗੀ ਅਜੂਬਾ ਜੀ ਤੁਹਾਡਾ ਸਮਰਥਨ ਅਸੀਂ ਕਰ ਰਹੇ ਹਾਂ ਜੀ ਇਹਦੀ ਸਾਡੀ ਮੁਹਿੰਮ ਚੱਲ ਰਹੀ ਹੈ ਐਂਡ ਆਫ ਦਾ ਮੁਹਿੰਮ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਕੀ ਹੋਇਆ ਤੁਸੀਂ ਪਹਿਲੇ ਵੀ ਆਏ ਸੀ ਉਸ ਵੇਲੇ ਥੋੜੇ ਦਿਨ ਠੀਕ ਰਿਹਾ ਫਿਰ ਉਹ ਹੀ ਨਾ ਕਿ ਫਿਰ ਉਹ ਹੋ ਗਿਆ ਕਰਦੇ ਆ ਕਾਫੀ ਪੁਲਿਸ ਨੂੰ ਚਾਹੀਦਾ ਕਿ ਲਗਾਤਾਰ ਰਹੇ ਮੈਂ ਦੇਖੋ ਟ੍ਰੈਫਿਕ ਪੁਲਿਸ ਲਗਾਤਾਰ ਐਫਰਟ ਕਰ ਰਹੀ ਹੈ ਬਟ ਇਹਦੇ ਵਿੱਚ ਆਮ ਪਬਲਿਕ ਵਾਸਤੇ ਜਿਹੜੇ ਦੁਕਾਨਦਾਰ ਨੇ ਇਹਨਾਂ ਨੂੰ ਚਾਹੀਦਾ ਹੈ ਕਿ ਇਹ ਪਬਲ ਔਰ ਇੱਕ ਚੀਜ਼ ਨੂੰ ਇਹ ਸਮਝਣ ਕਿ ਅਗਰ ਰਸਤਾ ਖੁੱਲਾ ਹੋਏਗਾ ਜਾਮ ਨਹੀਂ ਲੱਗੇਗਾ ਪਬਲਿਕ ਨੂੰ ਪ੍ਰੋਪਰ ਪਾਰਕਿੰਗ ਦੀ ਸਪੇਸ ਮਿਲੇਗੀ ਤਾਂ ਕਸਟਮਰ ਵਧੇਗਾ ਗਾਹਕ ਵਧੇਗਾ ਤੇ ਇਹਨਾਂ ਦੀ ਕਮਾਈ ਵੀ ਜ਼ਿਆਦਾ ਹੋਏਗਾ ਕਿਤੇ ਵੀ ਚਲਾਨ ਕਰਨ ਜਾਣਗੇ ਫਿਰ ਇਹ ਹਲੋ ਦੇਖੋ ਸਾਡਾ ਚਲਾਨ ਕਰਨ ਦਾ ਮਕਸਦ ਨਹੀਂ ਹੈਗਾ ਸਾਡਾ ਮਕਸਦ ਹੈ ਕਿ ਅਸੀਂ ਰੋਡ ਨੂੰ ਜਿਹੜਾ ਹੈ ਉਹ ਖਾਲੀ ਕਰਵਾਈਏ ਪਹਿਲਾਂ ਇਹਨਾਂ ਨੂੰ ਰਿਕਵੈਸਟ ਕਰਾਂਗੇ ਇਹਨਾਂ ਨੂੰ ਅਪੀਲ ਕਰਾਂਗੇ ਅਗਰ ਇਹ ਨਹੀਂ ਮੰਨਦੇ ਤੇ ਜਿਹੜਾ ਵੀ ਬੰਦਾ ਜਿਹੜਾ ਰੂਲਸ ਦੀ ਵਾਇੋਲੇਸ਼ਨ ਕਰੇਗਾ ਉਹਦੇ ਅਗੇਂਸਟ ਜਿਹੜੀ ਹੈ ਐਸ ਪਰ ਰੂਲ ਜੋ ਵੀ ਕਾਰਵਾਈ ਹੋਏਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ ਗਲਤ ਪਰਸਪੀਕਟਿਵ ਜਾਂ ਅੱਗੇ ਵੀ ਕੋਈ ਜ਼ਬਰਦਸਤੀਆਂ ਹੋਈਆਂ ਹੈ ਇਹ ਬਿਲਕੁਲ ਕਰ ਰਹੇ ਹਾਂ ਜੀ ਬਿਲਕੁਲ ਜੀ ਚਾਹੇ ਕੋਈ ਮੁਲਾਜ਼ਮ ਹੋਵੇ ਚਾਹੇ ਕੋਈ ਸਿਵਿਲਿਅਨ ਹੋਵੇ ਲਾਅ ਐਂਡ ਰੂਲਸ ਜਿਹੜੇ ਆ ਉਹ ਸਾਰਿਆਂ ਵਾਸਤੇ ਇੱਕੋ ਜਿਹੇ ਨੇ ਉਹ ਸਭ ਨੂੰ ਫਾਲੋ ਕਰਨੀ ਪਏ ਕਿੰਨੀ ਦੇਰ ਕਾਰਵਾਈ ਆਜ਼ਾਦੀ ਰਹੇਗੀ ਅਸੀਂ ਤਾਂ ਕੰਟੀਨਿਊਟੀ ਚਾਗੇ ਆ ਜੀ ਐਸ ਰੋਡ ਤੇ ਆ ਥੋੜੀ ਦੇਰ ਬਾਅਦ ਦੇਖੋਗੇ ਕਿਸੇ ਹੋਰ ਰੋਡ ਤੇ ਦੇਖੋਗੇ ਸੋਸਾਇਟੀ ਸਾਹਿਬ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਤ ਨੇ ਕਿ ਜਿਹੜੇ ਲੋਕ ਨੇ ਸੋਦੇ ਉਹ ਪਰੇਸ਼ਾਨ ਹੁੰਦੇ ਨੇ ਕਿ ਸਾਨੂੰ ਲੰਘਣ ਵਾਸਤੇ ਜਗ੍ ਜਾਮ ਦੇ ਵਿੱਚ ਫਸ ਜਾਨੇ ਉਹਦਾ ਕਾਰਨ ਮੁਕਈ ਹੈ ਔਰ ਇਹਦੇ ਬਾਬਤ ਅਸੀਂ ਬਹੁਤ ਜਲਦ ਮਾਨਯੋਗ ਡੀਸੀ ਸਾਹਿਬ ਦੇ ਨਾਲ ਵੀ ਮੀਟਿੰਗ ਕਰਾਂਗੇ ਔਰ ਸਿਵਲ ਡਿਪਾਰਟਮੈਂਟ ਦੀ ਟੀਮ ਐਂਡ ਜਿਹੜੀ ਕਾਰਪੋਰੇਸ਼ਨ ਦੀ ਟੀਮ ਹੈ ਉਹਨਾਂ ਨੂੰ ਨਾਲ ਲੈ ਕੇ ਇਹਦੇ ਦਾ ਅਸੀਂ ਜਲਦੀ ਹੱਲ ਕਰਾਂਗੇ ਪਹਿਲੇ ਡੀਸੀ ਇੱਕ ਮੀਟਿੰਗ ਤੋਂ ਬਾਅਦ ਐ ਡਿਸਾਈਡ ਹੋਇਆ ਸੀ ਕਿ yellow line ਔਰ white line ਲਗਾਈ ਜਾਏਗੀ ਇਹ ਹਜੇ ਤੱਕ ਨਹੀਂ ਹੋ ਰਿਹਾ ਉਹਦਾ ਉਹਦਾ ਪ੍ਰੋਸੈਸ ਚੱਲ ਰਿਹਾ ਉਹਦਾ ਟੈਂਡਰ ਹੋਣਾ ਹੈ ਜੀ ਉਹਦੀ ਟੈਂਡਰਿੰਗ ਦਾ ਪ੍ਰੋਸੈਸ ਚੱਲ ਰਿਹਾ ਉਹ ਉਹ ਪਾਈਪਲਾਈਨ ਦੇ ਵਿੱਚ ਹੈਗਾ ਬਹੁਤ ਜਲਦ ਉਹ ਵਿੱਚ ਹੀ ਹੋਏਗੀ